ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਪਸ਼ੂ ਤੁਹਾਨੂੰ ਘੱਟੋ ਘੱਟ ਵੀ ਪੰਜ ਚਾਰ ਨਗ ਹੋਣਗੇ, ਚਾਰ ਨਗ ਹੋਣਗੇ, ਠੀਕ ਆ। ਤੇ ਮੱਝਾਂ ਝੋਟੀਆਂ ਨੇ ਦੋਸਤੋ, ਠੀਕ ਆ। ਅੱਜ ਇਸ ਵੀਡੀਓ ਦੇ ਵਿੱਚ ਮੱਝਾਂ ਝੋਟੀਆਂ ਹੋਣਗੀਆਂ। ਪੂਰੀ ਗੱਲਬਾਤ ਆਪਾਂ ਬਾਈ ਹਰਵੇਲ ਦੇ ਨਾਲ ਕਰ ਲਾਂਗੇ। ਸੋ ਪੁੱਛ ਲੈਂਦੇ ਆ ਵੀ ਸੂਆ ਦੋਸਤੋ ਕਿੰਨੇ ਕਿੰਨੇ ਪਸ਼ੂ ਸੂਏ ਸੂਏ ਨੇ, ਕਿੰਨੇ ਗੱਭਣ ਆ, ਕਿੰਨੇ ਤਿਆਰੀ ਦੇ ਵਿੱਚ ਆ। ਸੋ ਅੱਜ ਦੋਸਤੋ ਦਸ ਅਗਸਤ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਸ਼ਾਮ ਦੇ ਕੋਈ ਛੇ ਵਜੇ ਦਾ ਸਮਾਂ ਹੈਗਾ। ਸੋ ਜਿਸ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਊਗਾ, ਆਪਣਾ ਹੱਕ ਸਮਝ ਕੇ ਤੁਸੀਂ ਤਸੱਲੀ ਕਰ ਲਿਓ ਪਿੰਡ ਜੋੜ ਸਿੰਘ ਵਾਲੇ ਵਿਜ਼ਿਟ ਕਰਕੇ। ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਹਰਵੇਲ ਬਾਈ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ, ਇਸ ਚੈਨਲ ਨੂੰ ਪਿਆਰ ਦੇ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਬਾਈ?
ਠੀਕ ਠਾਕ ਭਰਾ, ਹੋਰ ਸੁਣਾਓ?
ਵਧੀਆ ਵਧੀਆ ਵੀਰੇ, ਚੜ੍ਹਦੀ ਕਲਾ।
ਅੱਛਾ ਹਰਵੇਲ ਭਰਾ, ਅੱਜ ਪਸ਼ੂ ਚਾਰ ਵਿਕਾਊ ਆ?
ਸੰਧੂ ਸਾਹਿਬ ਅੱਜ ਚਾਰ ਨੇ, ਚਾਰੇ ਝੋਟੀਆਂ ਇੱਕ ਦੂਜੀ ਤੋਂ ਵੱਧ ਕੇ ਸੋਹਣੀਆਂ।
ਅੱਛਾ ਜੀ, ਠੀਕ ਹੈ ਜੀ,
ਆ ਦੋ ਦੂਜੇ ਸੂਵੇ ਆ, ਇੱਕ ਪਹਿਲਣ ਆ, ਇੱਕ ਤੀਜੇ ਆ।
ਠੀਕ ਹੈ ਜੀ।
ਝੋਟੀਆਂ ਮੱਝਾਂ ਨੇ।
niliravi ਤੇ ਨੀਲੀ ਦੇ ਪਸ਼ੂ ਦੋਸਤੋ ਹਰ ਵਾਰ ਦੀ ਤਰ੍ਹਾਂ ਵਿੱਚੋਂ ਕੋਈ ਦੋ ਦੋ ਨਗ ਤੁਹਾਨੂੰ ਜ਼ਰੂਰ ਵੇਖਣ ਦੇ ਵਿੱਚ ਮਿਲਦੇ ਆ।
ਹਾਂਜੀ,
ਸੋ
ਸਾਰੇ ਪਸ਼ੂ ਬਹੁਤ ਸੋਹਣੇ ਨੇ, ਇੱਕ ਦੂਜੇ ਤੋਂ ਵੱਧ ਕੇ।
ਠੀਕ ਆ, ਤੇ ਆਜੋ ਹਰਵੇਲ ਬਾਈ, ਪਹਿਲੇ ਨੰਬਰ ਤੋਂ ਸਟਾਰਟ ਕਰ ਲਈਏ।
ਸੰਧੂ ਸਾਹਿਬ ਇਹ ਦੂਜੇ ਸੂਵੇ ਝੋਟੀ ਨੇ ਸੂਣਾ, ਤਾਂ ਜਿਹੜਾ ਆਪਾਂ ਇਹਦੇ ਤੋਂ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਹਾਂ।
ਦੂਜਾ ਸੂਆ ਸੂਣਾ। ਹਾਂ
ਥਣ ਹਵਾਨੇ ਦੀ ਜਿਹੜੀ ਕੁਆਲਿਟੀ ਆ, ਬਣਤਰ ਆ, ਬਿਲਕੁਲ ਆਪਾਂ ਜਿੰਨੀ ਵੀ ਇਹਦੀ ਤਾਰੀਫ ਕਰੀਏ ਉਨੀ ਥੋੜੀ ਆ।
ਹਾਂ, ਠੀਕ ਹੈ ਜੀ।
ਤੇ ਪੀੜੀ ਦੇ ਪਾਵਿਆਂ ਨੂੰ ਥਣ ਲੱਗਿਆ, ਤਿੱਪਣ ਬਹੁਤ ਵਧੀਆ,
ਮਾਰਕਿੰਗ ਜਿਹੜੀ ਆ ਦੋਸਤੋ, ਠੀਕ ਆ, ਮਾਰਕਿੰਗ ਪੰਜੇ ਪੈਰਾਂ ਤੇ, ਮਗਰਲੇ ਪੈਰਾਂ ਤੇ ਬਿਲਕੁਲ ਤੁਸੀਂ ਵੇਖ ਰਹੇ ਹੋ ਵਾਈਟ ਨਿਸ਼ਾਨ ਆ, ਠੀਕ ਆ ਜੀ। ਮੱਥਾ ਬਿਲਕੁਲ ਸਟੇਟ ਪਟਾ ਆਉਂਦਾ ਹੈ, ਠੀਕ ਆ, ਪਤਲਾ ਪਿੰਡਾ ਤੇ niliravi ਦੀ।
ਬਿਲਕੁਲ ਬਿਲਕੁਲ ਬਿੱਲੀ ਮਣ ਕੀ ਅੱਖ ਆ,
ਆਹ ਦੇਖੋ ਜੀ, ਫੇਸ ਕੁਆਲਿਟੀ ਵੇਖੋ, ਬਿੱਲੀ ਮਣਕੀ ਅੱਖ ਆ ਦੋਸਤੋ, ਬਿਲਕੁਲ ਸਟੇਟ ਪਟਾ, ਪਤਲਾ ਪਿੰਡਾ ਤੇ ਪੂਰਾ ਭਾਰਾ ਜੁੱਸਾ ਹੈਗਾ। ਸਰੀਰ ਬਣਤਰ ਜਿਹੜੀ ਆ ਦੋਸਤੋ ਭਾਰੀ ਹੈ, ਠੀਕ ਆ, ਵਜਨ ਵੱਟੇ ਵਾਲੀ ਆ, ਹਾਈਟ ਮੀਡੀਅਮ ਆ।
ਬਹੁਤ ਵਧੀਆ।
ਸੋ ਮੋਸਟਲੀ ਜਿੱਦਾਂ ਆਪਾਂ ਵੇਖਦੇ ਹਾਂ ਨੀਲੀ ਰਾਵੀ ਦੀਆਂ ਮੱਝਾਂ।
ਨੀਲੀ ਦੇ ਵਿੱਚ ਜੋ ਨੀਲੀ ਦੇ ਵਿੱਚ ਹੋਣਾ ਚਾਹੀਦਾ ਸੋ ਹੈ ਆ।
ਲਓ ਜੀ, ਠੀਕ ਆ, ਲਓ ਜੀ, ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਵਿਖਾਉਣੇ ਆ ਕਲੋਜ਼ ਕਰਕੇ।
ਫਿਰ ਠੰਡੀ ਸੀਲ ਆ।
ਆਹ ਵੇਖੋ ਜੀ,
ਥੋੜਾ ਲੇਟ ਹੋਣ ਕਰਕੇ, ਨਹੀਂ ਤਾਂ ਆਪਾਂ ਤਿੱਪ ਕੇ ਦਿਖਾਉਣੀਆਂ ਸੀਗੀਆਂ ਸੰਧੂ ਸਾਹਿਬ, ਪੋਲੀ ਆ।
ਬਿਲਕੁਲ ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਤਸੱਲੀ ਆ, ਵੀਰ ਕਹਿੰਦਾ ਵੀ ਤਿੱਪ ਕੇ ਦਿਖਾਉਣੀ ਸੀ। ਫਿਲਹਾਲ ਜਿਹੜਾ ਹੁਣ ਸਾਢੇ ਛੇ ਵਜੇ ਨੇੜੇ ਤੇੜੇ ਜਿਹੜਾ ਸੱਤ ਵਜੇ ਸ਼ਾਮ ਦਾ ਸਮਾਂ ਹੈ, ਸੋ ਤਿੱਪ ਕੇ ਵਿਖਾਇਆ ਦੋਸਤੋ, ਥੋੜੀ ਵੀਡੀਓ ਲੰਬੀ ਬਣ ਜਾਂਦੀ ਹੈ, ਇੱਕ ਟਾਈਮ ਥੋੜਾ ਜ਼ਿਆਦਾ ਵੇਸਟ ਹੋ ਜਾਊਗਾ।
ਬਾਕੀ ਸੰਧੂ ਸਾਹਿਬ ਥਣ ਦੀ ਗਰੰਟੀ ਆਪਣੀ ਪੋਲੀ ਫੁੱਲ, ਧਾਰ ਨਹੀਂ ਕਰੜੀ ਹੋਊਗੀ।
ਠੀਕ ਹੈ ਜੀ, ਆਹ ਦੇਖੋ ਜੀ, ਠੀਕ ਹੈ ਜੀ,
ਬਾਕੀ ਆਪਾਂ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ ਇਹਦੇ ਤੋਂ।
ਬਿਲਕੁਲ ਜੀ, ਵਜਨ ਵੱਟੇ ਵਾਲੀ ਆ, ਲਹੂ ਪਿੱਤ ਵਾਲੀ ਆ ਪੂਰੀ ਝੋਟੀ।
ਹਾਂ ਬਿਲਕੁਲ, ਸੂਆ ਦੂਜਾ ਸੰਧੂ ਸਾਹਿਬ।
ਸੂਆ ਦੂਜਾ ਹੈ ਨਾ ਜੀ। ਹਰਵੇਲ ਵੀਰ, ਕਿੰਨਾ ਮੁੱਲ ਫਿਰ ਲੈਣ ਦੇਣ ਕੀ ਕੀਤਾ?
ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰੀ ਜਾਈਏ, ਸਾਢੇ ਸਤੱਤਰ ਹਜ਼ਾਰ ਦਾ ਲੈ ਦੇ ਕਰਾਂਗੇ।
ਸਾਢੇ ਸਤੱਤਰ।
ਹਾਂਜੀ।
ਠੀਕ ਹੈ ਭਰਾ, ਸਾਢੇ ਸਤੱਤਰ ਹਜ਼ਾਰ ਦੋਸਤੋ ਲੈ ਦੇ ਆ, ਠੀਕ ਆ। ਬਾਕੀ ਥਣ ਥੂਣ ਵੇਖ ਸਕਦੇ ਹੋ ਤੁਸੀਂ, ਬਿਲਕੁਲ ਲੰਬਾਈ ਦੇ ਵਿੱਚ ਮੁੱਠੀ ਵਾਲਾ ਥਣ ਤੇ ਚਵਾਈ ਚੰਗੀ ਕਰਾ ਦੂਗੀ, ਠੀਕ ਹੈ ਜੀ। ਅਗਲੀ ਨੀਲੀ ਦੀ ਇੱਕ ਹੋਰ ਝੋਟੀ ਤੁਹਾਨੂੰ ਵਿਖਾ ਦਿੰਨੇ ਆ।
ਇਹ ਸੰਧੂ ਸਾਹਿਬ ਨੀਲੀ ਦੀ ਆ ਝੋਟੀ, ਬਿਲਕੁਲ ਜਿਨ੍ਹਾਂ ਕੋਲ ਆਪਾਂ ਲੈ ਕੇ ਆਏ ਆ ਉਹਨਾਂ ਕੋਲੇ ਚੰਗੀਆਂ ਨੀਲੀ ਦੀਆਂ ਮੱਝਾਂ ਸ਼ੌਕੀਨ ਨੇ, ਤਾਂ ਚੰਗੇ ਹੈਵੀ ਬਾਡੀ ਦੇ ਵਿੱਚ ਆ, ਤਾਂ ਹੈ ਵੀ ਸੀਮਨ ਦੀ ਝੋਟੀ ਆ।
ਹਾਂ ਹਾਂਜੀ। ਅੱਛਾ ਜੀ। ਹਾਂ ਹੂੰ ਆ ਸੂਆ ਕਿੰਨਵਾਂ ਪਹਿਲਣੀ ਹੈ ਜੀ?
ਚਲੋ ਉਹਨਾਂ ਨੂੰ ਨਹੀਂ ਇੱਥੇ ਪਹਿਲਾਂ ਨਾ ਮੂੰਹੋਂ ਚੌਗੀ ਆ, ਫੁੱਲ ਹਾਈਟ ਆ, ਭਾਰੀ ਬਾਡੀ ਦੀ ਆ।
ਹਾਂ, ਹਾਈਟ, ਕੱਦ, ਵਜਨ, ਲੋਡ ਜਿਹੜਾ ਦੋਸਤੋ ਪੂਰਾ ਆ, ਠੀਕ ਆ। ਵੱਡੀ ਹਾਈਟ ਆ ਵੀ ਛੋਟੀ ਜਿਹੀ ਨਹੀਂ ਗੀ, ਸੋਹਣੀ ਹਾਈਟ ਆ, ਵੱਡੀਆਂ ਮੱਝਾਂ ਝੋਟੀਆਂ 'ਚ ਪੈਂਦੀ ਆ। ਪਹਿਲਾ ਸੂਆ ਸੂਗੀ, ਬਿੱਲੀ ਮਨਕਣੀ ਆਖਾ ਦੋਸਤੋ, ਮੱਥਾ ਬੱਲਾ ਤੇ ਬਿਲਕੁਲ ਠੋਡੀ ਦੇ ਨਿਸ਼ਾਨ।
ਸੰਧੂ ਸਾਹਿਬ ਪਹਿਲੇ ਸੂਏ ਚੰਗੀ ਉਮੀਦ ਕਰ ਸਕਦੇ ਆ ਤੋਂ ਦੁੱਧ ਦੀ।
ਤੇ ਬਾਕੀ ਆ ਤੁਸੀਂ ਸਟਰਕਚਰ ਵੇਖ ਸਕਦੇ ਹੋ ਝੋਟੀ ਦਾ ਵੀ ਖੂਬਸੂਰਤ।
ਛੋਟਾ ਸਿੰਘ ਆ
ਆਹ ਦੇਖੋ ਜਰਾ, ਚੌਰਸ ਲੇਵਾ ਤੇ ਬਿਲਕੁਲ ਫਿਕਸ ਜੈਡਰ ਆ, ਠੀਕ ਆ। ਪਹਿਲਣ ਝੋਟੀ ਨੇ ਸੂਣਾ ਤੇ ਉਮੀਦ ਚੰਗੀ ਹੈ ਦੋਸਤੋ। ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਨੀਲੀ ਦੇ ਦਾ ਦਸ ਗਿਆਰਾਂ ਬਾਰਾਂ ਲੀਟਰ ਤੱਕ ਵੀ ਕਈ ਝੋਟੀਆਂ ਜਿਹੜਾ ਦੁੱਧ ਪਾ ਦਿੰਦੀਆਂ।
ਸੰਧੂ ਸਾਹਿਬ, ਉਮੀਦ ਆ ਕਿ ਝੋਟੀ ਪਹਿਲੇ ਸੂਏ ਬਾਰਾਂ ਲੀਟਰ ਤੇ ਜਾਣੀ ਚਾਹੀਦੀ ਹੈ।
ਬਿਲਕੁਲ ਜੀ ਜੀ।
ਬਾਕੀ ਇਹਦੀ ਫੇਸ ਕੁਆਲਿਟੀ ਬਿਲਕੁਲ ਜਰਸੀ ਗਾਵਾਂ ਵਾਂਗੂ, ਇਹ ਦੇਖ ਸਕਦੇ ਤੁਸੀਂ, ਡੂੰਘਾਈ ਦੇ ਵਿੱਚ ਛੋਟਾ ਸਿੰਗ ਆ
ਹੂੰ ਬਿਲਕੁਲ ਡੂੰਘਾਈ ਹੈ। ਹਾਂ ਦੇਖੋ, ਤੇ ਬਿਲਕੁਲ ਝੋਟੀ ਦੋਸਤੋ ਨਵੀਂ ਝੋਟੀ ਆ। ਥੋੜ੍ਹਾ ਜਿਹਾ ਪਸ਼ੂ ਡਰਦਾ ਵੀ ਹੈਗਾ ਉੱਪਰ ਬੰਦੇ ਤੋਂ ਵੀ। ਬਾਕੀ ਡੂੰਘਾਈ ਪੂਰੀ ਅੱਖਾਂ ਦੇ ਵਿਚਕਾਰ, ਜਿਵੇਂ ਨੀਲੀ ਦੀਆਂ ਝੋਟੀਆਂ ਦੇ ਵਿੱਚ ਜਾਂ ਨੀਲੀ ਬਰੀਡ ਨੂੰ ਆਪਾਂ ਰੱਖ ਲਈਏ ਪਹਿਲ ਦੇ ਆਧਾਰ ਤੇ, ਤਾਂ ਬਿਲਕੁਲ ਡੂੰਘਾਈ ਪੂਰੀ ਹੈ, ਠੀਕ ਹੈ।
ਇਹ ਬਿਲਕੁਲ। ਸੰਧੂ ਸਾਹਿਬ ਜਿਸ ਤਰ੍ਹਾਂ ਆਪਾਂ ਪਾਕਿਸਤਾਨ ਬਲੱਡ ਲਾਈਨ ਦੇ ਵਿੱਚੋਂ ਪਸ਼ੂ ਦਿਖਾਏ ਜਾਂਦੇ ਆ, ਸੇਮ ਕਾਪੀ,
ਹੂੰ ਠੀਕ ਹੈ, ਠੀਕ। ਸੋ ਹਰ ਵਾਰ ਜਿਹੜੀ ਦੋਸਤੋ ਮੈਂ ਗੱਲ ਕਰ ਲੈਂਦਾ ਉਹਨਾਂ ਵੀ ਬਿਲਕੁਲ ਬਾਰਡਰ ਦੇ ਨਾਲ ਲੱਗਦੇ ਤਾਂ ਕਿ ਪਿੰਡ ਆ ਜਿਹੜੇ ਮਾਝੇ ਏਰੀਏ ਦੇ, ਸੋ ਝੋਟੀਆਂ niliravi ਤੇ ਨੀਲੀ ਦੇ ਪਸ਼ੂ ਮੋਸਟਲੀ ਪਾਏ ਜਾਂਦੇ ਆ। ਗਾਂ ਪੁਰਾਣੇ ਰਵੇ ਦੇ ਵਿੱਚੋਂ ਗਾ ਨਵੇਂ ਰਵੇ ਦੀਆਂ ਜਿਹੜੀਆਂ ਝੋਟੀਆਂ ਦੋਸਤੋ ਲਈਆਂ ਗਈਆਂ ਨੇ, ਕਿਤੇ ਨਾ ਕਿਤੇ ਜਿਹੜਾ ਦੋਸਤੋ ਪਿਛੋਕੜ ਆ ਉਹ ਇਹਨਾਂ ਝੋਟੀਆਂ ਤੇ ਝਲਕ ਮਾਰਦਾ ਨਜ਼ਰ ਆਊਗਾ ਤੁਹਾਨੂੰ। ਸੋ ਨੀਲੀ ਦੀ ਜਿਹੜੀ ਆ ਪਿਓਰ ਝੋਟੀ ਆ, ਚੰਗੀ ਸੋਹਣੀ ਆ, ਦਿੱਖ ਬਹੁਤ ਸੋਹਣੀ ਆ। ਥਣ ਦੇ ਬਾਅਦ ਤੁਹਾਨੂੰ ਵਿਖਾਵਾਂਗੇ ਬਿਲਕੁਲ। ਆਹ ਥਣ ਦੇਖੋ ਜੀ,
ਬਹੁਤ ਹੀ ਵਧੀਆ ਸੰਧੂ ਸਾਹਿਬ। ਜਿੰਨਾ ਵੀ ਆਪਾਂ
ਆਹ ਦੇਖੋ ਜੀ, ਠੀਕ ਹੈ ਜੀ। ਮੁੱਠੀ ਵਾਲਾ ਥਣ ਦੋਸਤੋ ਤੇ ਸਪੇਸ ਪੂਰੀ ਆ ਥਣਾਂ ਦੇ ਵਿੱਚ।
ਅਜੇ ਕੱਢੂਗੀ ਸੰਧੂ ਸਾਹਿਬ, ਥਣ ਬਹੁਤ ਸੋਹਣਾ ਕੱਢੂਗਾ,
ਆ ਕਰੋ ਚੈੱਕ ਜਰਾ, ਆਹ ਵੇਖੋ, ਠੀਕ ਹੈ, ਸਪੇਸ ਪੂਰੀ ਆ, ਸੋਹਣੀ ਦੇਖਾ।
ਬਹੁਤ ਵਧੀਆ।
ਹਰਵੇਲ ਬਾਈ ਕੀ ਲੈ ਤੇ ਫਿਰ
ਸੰਧੂ ਸਾਹਿਬ ਇਹਦਾ ਮੁੱਲ ਆਪਾਂ ਵੀਡੀਓ ਤੇ ਕਰਾਂਗੇ, ਹਾਂ ਫੋਨ ਤੇ ਕਰਾਂਗੇ, ਸੌਰੀ।
ਆ ਫੋਨ ਤੇ ਹੈ ਜੀ, ਫੋਨ ਤੇ ਜਿਹੜਾ ਦੋਸਤੋ ਮੁੱਲ ਕੀਤਾ ਜਾਊਗਾ, ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਝੋਟੀ ਪਿਆਰੀ ਆ, ਗਾਂ ਬੱਚੇ ਲੈਣੇ ਆ ਕਿਸੇ ਵੀਰ ਨੇ ਨੀਲੀ ਦੇ ਤੇ ਬਰੀਡ ਦੇ, ਉਹ ਵੀ ਤੁਸੀਂ ਲੈ ਸਕਦੇ ਹੋ। ਬਾਕੀ ਝੋਟੀ 'ਚ ਕੋਈ ਕਾਜ ਨਹੀਂਗਾ, ਬਿਲਕੁਲ ਥਣ ਦੇ ਵਿੱਚ ਪੱਧਰ ਆ, ਸੋਹਣਾ ਵਿਖਾਲਾ, ਚੰਗੀ ਸਿੰਗੀ ਆ, ਫੇਸ ਕੁਆਲਿਟੀ ਵਧੀਆ।
ਚੰਗੇ ਬੱਚੇ ਆਪਾਂ ਇਹਦੇ ਚੋਂ ਯਾਨੀ ਕਿ ਪੈਦਾ ਕਰ ਸਕਦੇ ਆ।
ਬਿਲਕੁਲ ਜੀ,
ਦੁੱਧ ਦੀ ਉਮੀਦ ਇਹਦੇ ਤੋਂ ਬਾਰਾਂ ਸਾਢੇ ਬਾਰਾਂ ਦੀ ਕਰ ਸਕਦੇ ਆ ਪਹਿਲੇ ਸੂਏ।
ਠੀਕ ਹੈ ਜੀ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਮੱਝ ਤੁਹਾਨੂੰ ਅਗਲੀ ਦਿਖਾਉਣੀ ਆ, ਇਹ ਵੀ ਗੱਭਣ ਆ।
ਸੰਧੂ ਸਾਹਿਬ ਇਹ ਵੀ ਗੱਭਣ ਆ,
ਅੱਛਾ ਜੀ,
ਇਹ ਦੂਜਾ ਸੂਆ ਸੂਣੀ ਆ।
ਅੱਛਾ ਜੀ।
ਹਾਈਟ ਇਹਦੀ ਫੁੱਲ ਆ, ਪਤਲੀ ਚਮੜੀ ਦੀ ਆ,
ਹਾਂਜੀ ਹਾਂ, ਬਿਲਕੁਲ ਸਕਿਨ ਪਤਲੀ ਹੈ ਦੋਸਤੋ।
ਥਣ ਦੀ ਕੁਆਲਿਟੀ।
ਸੂਆ ਦੂਜਾ, ਬਿਲਕੁਲ ਛੋਟਾ ਜਿਹਾ ਸਿੰਗ ਆ, ਗੁਲਾਈ ਦੇ ਵਿੱਚ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਜਿਹੜੀ ਮੋੜਿਆ ਹੋਇਆ ਝੋਟੀ ਨੂੰ। ਸੋ ਦੂਜਾ ਸੂਆ ਸੂਣੀ ਆ। ਦਿਨ ਕਿੰਨੇ ਕੁ ਲੈ ਜੂ ਅਜੇ?
ਸੰਧੂ ਸਾਹਿਬ ਪੰਜ ਚਾਰ ਦਿਨ ਖੜੋਗੀ ਪਰ ਬਣੂਗੀ ਬਹੁਤ ਵਧੀਆ, ਟਿੱਪਣ ਵੀ ਬਹੁਤ ਵਧੀਆ।
ਠੀਕ ਹੈ ਜੀ, ਪੰਜ ਤੋਂ ਚਾਰ ਦਿਨ ਜਿਹੜੇ ਦੋਸਤੋ ਹਜੇ ਖੁੱਲੇ ਡੁੱਲੇ ਲੈ ਜੂਗੀ। ਆਹ ਵੇਖੋ, ਠੀਕ ਹੈ। ਉਹ ਥੋੜਾ ਘੁਮਾ ਦਿਓ, ਤੋਰ ਦਿਓ ਜੀ, ਲੈ ਜੀ ਹਰਵੇਲ ਭਾਈ, ਲੈ ਆਓ। ਠੀਕ ਹੈ। ਸੋ ਥਣ ਦੇਵੇ ਦੀ ਥਣ ਭਾਂਡਾ ਚੰਗਾ ਦੋਸਤੋ, ਫੇਸ ਕੁਆਲਿਟੀ ਚੰਗੀ ਆ, ਬਾਕੀ ਦਿੱਖ ਚੰਗੀ ਹੈ, ਸ਼ੌਕੀਨੀ ਵੀ ਹੈਗੀ ਆ, ਕਿਉਂਕਿ ਸਿੰਗ ਸੁੰਗ ਦੀ ਗੁਲਾਈ ਚੰਗੀ ਆ ਤੇ ਬਿਲਕੁਲ ਪਤਲੇ ਪਿੰਡੇ ਦੀ।
ਸੰਧੂ ਸਾਹਿਬ ਝੋਟੀ ਬਹੁਤ ਸਾਫ, ਸਿੰਘ ਵੀ ਸੋਹਣਾ।
ਪੰਜ ਚਾਰ ਦਿਨ ਲੈ ਜੂਗੀ ਤੇ ਹਵਾਨਾ ਘੱਟੋ ਘੱਟ ਵੀ ਹੋਰ ਆਪਾਂ ਉਮੀਦ ਕਰ ਸਕਦੇ ਵੀ ਸੋਹਣਾ ਲੇਵਾ ਭਰ ਲੂਗੀ।
ਸੰਧੂ ਸਾਹਿਬ ਇਹੀ ਝੋਟੀ ਸਾਂਭੀ ਹੁੰਦੀ ਪਚਾਸੀ ਤੋਂ ਨੱਬੇ ਹਜ਼ਾਰ ਰੁਪਏ ਦੀ ਝੋਟੀ, ਜਿਹੜੇ ਹਿਸਾਬ ਨਾਲ ਇਹਦੀ ਲੋਕਾਂ ਜਾਂ ਬਣੀ ਆ, ਬਸ ਇੱਕ
ਹਾਂਜੀ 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 ਠੀਕ ਹੈ।
ਬਿਨਾਂ ਸਾਂਭ ਸੰਭਾਲ ਕਰਕੇ ਹੀ
ਸੋ ਜਿਸ ਵੀਰ ਨੇ ਘਰੇਲੂ ਦੋਸਤੋ ਘਰੇ ਚਵਾਈ ਲਈ ਲੈਣੀ ਆ ਤੇ ਮੈਨੂੰ ਲੱਗਦਾ ਵੀ ਬੈਸਟ ਆ। ਥਣ ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਕੋਲੋਂ ਹੋਰ ਦਿਖਾਉਣੇ ਆ।
ਬਹੁਤ ਵਧੀਆ, ਬਹੁਤ ਸੋਹਣਾ ਥਣ ਲੱਗਾ।
ਵੇਖੋ, ਆਹ ਵੇਖੋ, ਸਾਈਜ਼ ਬਿਲਕੁਲ ਬਰਾਬਰ, ਅਗਲੇ ਅਗਲੇ ਪਿਛਲੇ ਦਾ ਪਿਛਲੇ ਨਾਲ ਸਾਈਜ਼ ਬਰਾਬਰ ਆ। ਸੋ ਕਿਉਂਕਿ ਪਸ਼ੂ ਜਿਹੜਾ ਦੋਸਤੋ ਪਹਿਲਾਂ ਜ਼ਿਕਰ ਕੀਤਾ ਵੀ ਟਿੱਪ ਕੇ ਦਿਖਾਉਣੇ ਸੀ ਸਾਰੇ ਗੱਭਣਾ, ਫਿਲਹਾਲ ਵੀਡੀਓ ਤੇ ਥੋੜਾ ਜਿਹਾ ਹਨੇਰਾ ਨਾਈਟ ਹੋਣ ਕਰਕੇ ਥੋੜਾ ਜਿਹਾ ਤਾਂ ਕਰਕੇ ਆਪਾਂ ਪਰਹੇਜ਼ ਕਰ ਗਏ ਆ, ਗਰੇਜ਼ ਕਰ ਗਏ ਆ। ਹਰਵੇਲ ਭਾਈ, ਲੈਣ ਦੇਣ ਦਾ ਕੀ ਹੈ?
ਸੰਧੂ ਸਾਹਿਬ ਸਾਢੇ ਅਠਾਹਠ ਹਜ਼ਾਰ ਰੁਪਏ ਦੀ ਵਿੱਚੋਂ ਸਿਰਫ ਛੋੜ ਹੋਊਗੀ, ਇਹਦੇ ਛੋੜ ਹੋਊਗੀ।
ਹਾਂਜੀ, ਅੱਛਾ, ਸਾਢੇ ਅਠਾਹਠ ਹਜ਼ਾਰ ਚੋਂ। ਠੀਕ ਹੈ ਜੀ, ਸਾਢੇ ਅਠਾਹਠ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਹੋਊਗੀ। ਪਸ਼ੂ ਆਲ ਓਵਰ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕੋਈ ਪੰਜ ਚਾਰ ਦਿਨ ਸੱਤ ਦਿਨ ਤੱਕ ਜਿਹੜਾ ਦੋਸਤੋ ਪਸ਼ੂ ਤਿਆਰੀ ਵਾਲੇ ਆ।
ਬਾਕੀ ਸੰਧੂ ਸਾਹਿਬ ਥਾਨ ਹਰ ਇੱਕ ਜਿਹੜਾ ਪੋਲਾ ਨਿਕਲੂਗਾ ਝੋਟੀ।
ਠੀਕ ਆ, ਠੀਕ ਆ। ਚਵਾਈ ਹਰ ਵਾਰ ਦੀ ਤਰ੍ਹਾਂ ਜਦੋਂ ਆਪਾਂ ਜ਼ਿਕਰ ਕਰ ਦਿੰਦੇ ਆ ਵੀ ਚਵਾਈ ਤਿੱਪਣ ਜਿਹੜਾ ਪਸ਼ੂ ਦਾ ਬਿਲਕੁਲ ਪੋਲਾ, ਭਰਾ ਚੰਗਾ, ਮੋਟੀ ਧਾਰ ਆ ਤੇ ਤੋਂ ਉਮੀਦ ਕੀਤੀ ਜਾਂਦੀ ਹੈ ਪਸ਼ੂ ਠੰਡਾ ਧੀਰਾ ਰਹੂਗਾ ਤੇ ਚਵਾਈ ਪੋਲੀ ਰਹੂਗੀ।
ਸੰਧੂ ਸਾਹਿਬ ਇਹ ਤੀਜੇ ਸੂਏ ਸੰਧੂ ਸਾਹਿਬ ਮਾਇਨੇ ਸੋਹਣਾ,
ਠੀਕ ਹੈ ਜੀ। ਹਾਂ, ਭਾਰੀ ਆ ਪੂਰੀ, ਵਜਨ ਲੋਡ ਵਾਲੀ ਹੈ ਵੀ।
ਪੂਰੀ ਵਜਨ ਵਾਲੀ ਆ,
ਹਾਂ ਠੀਕ ਹੈ ਜੀ, ਫੁੱਲ ਵਜਨ ਲੋਡ ਆ ਦੋਸਤੋ। ਤੇ ਥਣ ਲੇਵੇ ਦੀ ਇੱਕ ਵਾਰੀ ਮੈਂ ਕੰਡੀਸ਼ਨ ਦੱਸ ਦੇਣਾ ਵੀ ਬਿਲਕੁਲ ਪੱਧਰ ਲੇਵਾ ਥਣ ਵਿਖਾਉਂਦੀ ਹੈ ਦੋਸਤੋ ਜਿੱਥੋਂ ਤੱਕ।
ਮੁੱਠੀ ਵਾਲੇ ਥਾਨ।
ਠੀਕ ਹੈ ਜੀ, ਮੁੱਠੀ ਵਾਲਾ ਮੋਟਾਈ ਦੇ ਵਿੱਚ ਥਣ ਪੂਰਾ।
ਸੰਧੂ ਸਾਹਿਬ ਆਪਾਂ ਇਹ ਤੋਂ ਚੌਦਾਂ ਲੀਟਰ ਦੀ ਉਮੀਦ ਕਰ ਸਕਦੇ।
ਹਾਂ, ਤੇ ਪੁੱਠਾ ਜੇਕਰ ਦੋਸਤੋ ਵੇਖੀਏ ਤੇ ਆਪਾਂ ਕਹਿੰਦੇ ਵੀ ਚੌੜਾਈ ਵੇਖੋ ਘੱਟੋ ਘੱਟ ਵੀ ਢਾਈ ਫੁੱਟ, ਦੋ ਢਾਈ ਫੁੱਟ ਦਾ ਪੁੱਠਾ ਚੌੜਾਈ ਦੇ ਵਿੱਚ ਆ। ਤੇ ਸੂਆ ਤੀਜਾ ਹੋਊਗਾ ਜੀ।
ਤੀਜਾ ਸੂਆ ਸੂਣਾ ਸੰਧੂ ਸਾਹਿਬ।
ਠੀਕ ਹੈ ਜੀ, ਸੂਆ ਤੀਜਾ ਜੀ।
ਬਹੁਤ ਵਧੀਆ ਸੰਧੂ ਸਾਹਿਬ, ਚੋਣ ਟਿੱਪਣ ਜਿੰਨੀ ਵੀ ਆਪਾਂ ਇਹਦੀ ਤਾਰੀਫ ਕਰ ਲਈਏ, ਇੱਕ ਨੰਬਰ।
ਲਓ ਜੀ, ਬਾਕੀ ਥਣ ਚੱਡਾ ਦੋਸਤੋ ਬਹੁਤ ਸੋਹਣਾ, ਥਣ ਭਾਂਡਾ ਚੰਗਾ, ਆਪ ਵੀ ਉੱਪਰੋਂ ਹੈਵੀ ਬੋਡੀ weight ਦੀ ਆ। ਬਾਕੀ ਬੇਨ ਬੂਨ ਵੇਖੋਗੇ ਬਿਲਕੁਲ ਵਾਲ ਖਾਂਦੀਆਂ ਹੋਈਆਂ, ਮਿਲਕ ਵੇਨ ਵੀ ਚੰਗੀਆਂ ਸੋਹਣੀਆਂ ਵਿਖਾਈ ਦੇ ਰਹੀਆਂ ਨੇ। ਪਸ਼ੂ ਆ ਜਿਹੜੇ ਦੋਸਤੋ ਚਾਰ ਨਗ ਨੇ ਟੋਟਲ। ਤੇ ਇਹਦਾ ਬਾਈ ਹਰਵੇਲ ਮੁੱਲ ਕੀ ਕਰਦੇ ਆ?
ਸੰਧੂ ਸਾਹਿਬ, ਮੁੱਲ ਇਹਦਾ ਸੱਤਰ ਹਜ਼ਾਰ, ਉਹ 'ਚੋਂ ਵੀ ਮਾਨਤਾਨ ਕਰਾਂਗੇ ਆਪਾਂ, ਕਰਾਂਗੇ ਬਿਲਕੁਲ ਜੀ।
ਸੱਤਰ ਹਜ਼ਾਰ ਚੋਂ। ਠੀਕ ਹੈ ਹਰਵੇਲ ਬਾਈ, ਨੰਬਰ ਦੱਸੀਏ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਹਾਂਜੀ ਠੀਕ ਹੈ ਭਰਾ। ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਹੈ ਜੀ। ਸੋ ਵਿਜ਼ਿਟ ਤੁਸੀਂ ਖਾਸ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਦੁਬਲੀ, ਚੀਮਾ, ਬਰਵਾਲਾ ਪਿੰਡ ਬਿਲਕੁਲ ਨਾਲ ਲੱਗਦੇ ਆ। ਪਸ਼ੂ ਅੱਜ ਵੀ ਜਿਹੜੇ ਦੋਸਤੋ ਹਰ ਵਾਰ ਦੀ ਤਰ੍ਹਾਂ ਚੰਗੇ ਸੀ, ਸਾਫ਼ ਸੁਥਰੇ ਆ ਤੇ ਗੱਭਣ ਪਸ਼ੂ ਆ, ਪੰਜ ਸੱਤਾਂ ਦਿਨਾਂ ਦੇ ਵਿੱਚ ਸੂਣ ਨੂੰ ਬਿਲਕੁਲ ਰੈਡੀ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।